ਕਿੱਦਾਂ ਦੋਸਤੋ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਵੀਡੀਓ ਬਣਾਉਂਗਾ ਨਾ ਮੈਂ, ਉਹ ਕੁਝ ਐਦਾਂ ਵਾ ਕਿ ਟੌਪਿਕ ਮੈਨੂੰ ਨਾ ਬੜੇ ਇੰਟਰਸਟਿੰਗ ਜਿਹਾ ਲੱਗਾ ਯਾਰ, ਜਿਹਨੂੰ ਕਹਿੰਦੇ ਨਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਨਾਲ ਰਿਲੇਟ ਕਰਦਾ ਵਾ। ਅਤੇ ਉਹ ਟੌਪਿਕ ਹੈਗਾ, ਕਿਤਾਬ ਤੁਹਾਨੂੰ ਪਤਾ ਹੀ ਹੋਣੀ ਆ ਵੀ ਮੈਂ ਕਿਹੜੀ ਪੜ੍ਹ ਰਿਹਾ ਅੱਜ ਕੱਲ੍ਹ, ਹੈਗੀ ਆ ਨਾ ਕਹਿਣ ਦੀ ਕਲਾ। ਇਹ ਕਿਤਾਬ ਦੋਸਤੋ, ਇਹਨਾਂ ਦੀਆਂ ਹੋਰ ਵੀ ਕਿਤਾਬਾਂ ਆਈਆਂ, ਨਾਮ ਯਾਰ ਮੈਂ ਬਹੁਤਾ ਲੰਬਾ ਜਿਹਾ ਮੈਂ ਪੜ੍ਹਨਾ ਨਹੀਂ, ਤੁਸੀਂ ਆਪ ਵੇਖ ਲਿਓ ਅਤੇ ਫੋਟੋ ਮੈਂ ਲਗਾ ਦਾਂਗਾ ਵਿੱਚ ਇਹਦੇ। ਅਤੇ ਬਾਕੀ ਨਾ ਇੱਥੇ ਨਾ ਚੈਪਟਰ ਹੈਗਾ ਜੀ ਇੱਕ 22ਵੇਂ ਨੰਬਰ 'ਤੇ, ਉਹ ਹੈਗਾ ਜੀ ਦ੍ਰਿੜਤਾ ਬਨਾਮ ਹਮਲਾ ਵਰਤਾ, ਠੀਕ ਆ। ਅਤੇ ਮੈਂ ਤੁਹਾਨੂੰ ਦੋ ਪੇਜ ਹੈਗੇ ਆ, ਢਾਈ ਕੁ ਪੇਜ ਆ, ਮੈਂ ਲਗਭਗ ਇੱਕ, ਦੋ ਅਤੇ then ਜਿਹੜਾ ਪਿੱਛੇ ਬਣੇ ਪੇਜ ਹੈਗਾ ਵਾ, ਉਹ ਹੈਗਾ ਵਾ ਢਾਈ। ਇਹ ਤੁਹਾਨੂੰ ਨਾ ਵਿੱਚੋਂ ਵਿੱਚੋਂ ਥੋੜ੍ਹਾ ਜਿਹਾ ਪੜ੍ਹ ਕੇ ਦਿਖਾ ਦੂੰਗਾ। ਬੇਸਿਕਲੀ ਇਹਦੇ ਵਿੱਚ ਲਿਖਿਆ ਹੋਇਆ ਵਾ ਵੀ ਤੁਸੀਂ ਕਿਸ ਤਰ੍ਹਾਂ ਦਾ ਬਿਹੇਵ ਕਿਸੇ ਦੇ ਨਾਲ ਕਰਦੇ ਜੇ ਅਤੇ ਤੁਹਾਡੇ ਨਾਲ ਕਿਸ ਤਰ੍ਹਾਂ ਦੇ ਉਹ ਬਿਹੇਵ ਮੀਨਸ ਕਿ ਅਗਲੇ ਬੰਨੇ ਵੀ ਹੋਊਗਾ ਅਤੇ ਕੀ ਉਹਦੇ ਰਿਐਕਸ਼ਨ ਹੋਣਗੇ, ਕੀ ਐਕਸ਼ਨ ਹੋਣਗੇ। ਦੋ ਤਰੀਕੇ ਦੇ ਵਿੱਚ ਦੱਸੀਆਂ ਗਈਆਂ ਗੱਲਾਂ। ਸਭ ਤੋਂ ਪਹਿਲਾਂ ਮੈਂ ਇੱਕ ਪੇਜ ਪੜ੍ਹ ਦੇਣਾ, then ਵਿੱਚੋਂ ਦੋ ਦੋ ਤਿੰਨ ਤਿੰਨ ਟੋਪਿਕ ਪੜ੍ਹ ਦੂੰਗਾ ਅਤੇ ਪੂਰੀ ਵੀਡੀਓ ਦੇਖਿਓ ਵਾਲੀ। ਲਿਖਿਆ ਕਿ ਸਭ ਤੋਂ ਪਹਿਲਾਂ ਦ੍ਰਿੜ ਹੋਣ ਅਤੇ ਹਮਲਾਵਰ ਹੋਣ ਵਿੱਚ ਅੰਤਰ ਨੂੰ ਸਮਝਣਾ ਮਹੱਤਵਪੂਰਨ ਹੈ। ਅਸੀਂ ਉਲਝਣ ਵਿੱਚ ਪੈ ਜਾਂਦੇ ਹਾਂ ਕਿਉਂਕਿ ਇਹ ਇੱਕੋ ਜਿਹੇ ਲੱਗਦੇ ਹਨ, ਪਰ ਇਹ ਬਿਲਕੁਲ ਵੱਖਰੇ ਵਿਵਹਾਰ ਹਨ। ਬਾਕੀ ਆਪਾਂ ਕਿਸੇ ਦੇ ਨਾਲ ਚੰਗਾ ਵਿਵਹਾਰ ਕਰਨਾ ਅਤੇ ਬੁਰਾ ਵਿਵਹਾਰ ਕਰਨਾ, ਇਹ ਅਲੱਗ ਅਲੱਗ ਆ, ਬੋਲਬਾਣੀ 'ਤੇ ਡਿਪੈਂਡ ਆ। ਮੀਨਸ ਕਿ ਇਹ ਤੁਹਾਨੂੰ ਟੋਕ ਬਾਕੀ ਕਿਸ ਤਰ੍ਹਾਂ ਜਾ ਕੇ ਕਿੱਥੇ ਕਿਹੜੇ ਹਿਸਾਬ ਨਾਲ ਬਿਹੇਵ ਆਪਾਂ ਕਰਨਾ, ਕਿਸ ਤਰ੍ਹਾਂ ਦਾ ਆਪਾਂ ਵਿਵਹਾਰ ਕਰਨਾ ਅਗਲਿਆਂ ਨਾਲ, ਹੈ ਨਾ, ਉਹ ਚੀਜ਼ ਆ। ਕਿ ਲਿਖਿਆ ਕਿ ਸਾਰੀ ਦ੍ਰਿੜਤਾ ਨੂੰ ਕਦਰ ਹੁੰਦੀ ਹੈ ਅਤੇ ਜਿਵੇਂ ਕਿ ਅਸੀਂ ਪਿਛਲੇ ਭਾਗ ਵਿੱਚ ਸਮਝਿਆ ਸੀ ਕਿ ਮਦਦਗਾਰ ਹੋਣ ਦਾ ਮਤਲਬ ਚੁੱਪਚਾਪ ਆਪਣੀ ਸਥਿਤੀ ਦੱਸਣ ਤੋਂ ਵੱਧ ਕੁਝ ਨਹੀਂ ਹੈ। ਕਿ ਹਮਲਾਵਰ ਹੋਣਾ ਜੰਗ ਵਿੱਚ ਹੋਣ ਵਾਂਗ ਹੈ। ਇੱਕ ਹਮਲਾਵਰ ਵਿਅਕਤੀ ਅਜਿਹੇ ਤਰੀਕੇ ਨਾਲ ਸੰਚਾਰ ਕਰਦਾ ਹੈ ਜੋ ਰੁੱਖਾ, ਬਦਤਮੀਜ਼ ਹੁੰਦਾ ਹੈ ਅਤੇ ਖਤਰਨਾਕ ਵੀ ਹੋ ਸਕਦਾ ਹੈ। ਹੁਣ ਇਹਨਾਂ ਨੇ ਅੱਗੇ ਉਦਾਹਰਣਾਂ ਦਿੱਤੀਆਂ ਨੇ, ਲਾਈਕ ਮਤਲਬ ਕਿ ਬੜੀਆਂ ਬਾਕੀਆਂ ਜਿਹੜੀਆਂ ਆਪਾਂ ਡੇਲੀ ਆਪਾਂ ਕਾਰਜ ਵਿਵਹਾਰ ਕਰਦੇ ਰਹਿੰਦੇ, ਕੰਮਕਾਰ ਕਰਦੇ ਰਹਿੰਦੇ ਡੇਲੀ, ਉਹਦੇ ਰਿਲੇਟਿਡ ਹੀ ਉਹਨਾਂ ਨੇ ਉਦਾਹਰਣਾਂ ਦਿੱਤੀਆਂ ਹੋਈਆਂ ਵਾ। ਪਹਿਲਾਂ ਸਹਿਯੋਗੀ ਹੋਣਾ ਅਤੇ ਦੂਸਰੀ ਹੈਗੀ ਆ ਹਮਲਾਵਰ ਹੋਣਾ। ਸਹਿਯੋਗੀ ਹੋਣਾ ਮੀਨਸ ਕਿ ਆਪਾਂ ਬੜੇ ਕਿਸੇ ਨਾਲ ਰਿਸਪੈਕਟਫੁਲੀ ਗੱਲ ਕਰਨੀ ਅਤੇ ਹਮਲਾਵਰ ਹੋਣਾ ਵੀ ਆਪਾਂ ਕਿਸੇ ਨਾਲ ਰਿਊਡ ਹੋ ਕੇ ਗੱਲ ਕਰਨੀ, ਮਤਲਬ ਕਿ ਗੁੱਸੇ ਨਾਲ ਗੱਲ ਕਰਨੀ ਉਹਦੇ ਵੱਲ, ਸਾਡੇ ਐਕਸ਼ਨ ਰਿਐਕਸ਼ਨ ਸਾਰਾ ਮੈਟਰ ਕਰਦਾ ਵਾ। ਅਤੇ ਪਹਿਲਾਂ ਸਹਿਯੋਗੀ ਹੋਣਾ, ਕਿਸੇ ਹੋਰ ਵਿਅਕਤੀ ਦੀ ਗੱਲ ਸੁਣਨਾ ਅਤੇ ਫਿਰ ਜਦੋਂ ਉਹ ਵਿਅਕਤੀ ਬੋਲਦਾ ਹੈ ਤਾਂ ਆਪਣੀ ਅਸਹਿਮਤੀ ਪ੍ਰਗਟ ਕਰਨਾ, ਠੀਕ ਹੈ ਜੀ। ਅੱਗੇ ਹਮਲਾਵਰ, ਹਮਲਾਵਰ ਕਿਸ ਤਰ੍ਹਾਂ ਗੱਲ ਕਰੂਗਾ? ਕਿਸੇ ਹੋਰ ਵਿਅਕਤੀ ਨੂੰ ਟੋਕਣਾ ਅਤੇ ਉਸਦੀ ਟੋਕਣਾ ਅਤੇ ਉਸ ਨੂੰ ਟੋਕ ਕੇ ਅਤੇ ਫਿਰ ਆਪਣੀ ਦੁਬਾਰਾ ਬੋਲਣਾ, ਉਸ ਗੱਲ ਦੇ ਉੱਤੇ ਦੁਬਾਰਾ ਬੋਲਣਾ, ਫਿਰ ਉਹਨੂੰ ਕਹਿਣਾ ਹਾਂ ਤੂੰ ਅੱਗੇ ਦੱਸ। ਮੀਨਸ ਕਿ ਆਪਾਂ ਗੱਲ ਕਰਦੇ ਕਰਦੇ ਬੰਦੇ ਨੂੰ ਵਿੱਚ ਟੋਕ ਦੇਣਾ। ਅੱਗੇ ਫਿਰ ਦੋ ਕੁ ਤਿੰਨ ਮੈਂ ਤੁਹਾਨੂੰ ਦੱਸ ਦੂੰਗਾ। ਵੈਸੇ ਇੱਕ ਵਿੱਚ 1, 2, 3, 4, 5, 7, 8 ਟੋਪਿਕ ਦਿੱਤੇ ਹੋਏ ਆ, ਸਹਿਯੋਗੀ ਹੋਣਾ ਅਤੇ ਹਮਲਾਵਰ ਹੋਣਾ, ਮਤਲਬ ਕਿ ਸੇਮ ਟੋਪਿਕ ਦੇ ਉੱਤੇ। ਅੱਗੇ ਹੈਗਾ ਵਾ ਮਦਦਗਾਰ ਹੋਣਾ, ਕਿਸੇ ਚੀਜ਼ ਨੂੰ ਸਿੱਧਾ ਇਨਕਾਰ ਕਰਨਾ, ਮਦਦ ਮੰਗ ਰਹੇ ਵਿਅਕਤੀ ਨੂੰ ਕਿਸੇ ਹੋਰ ਕੋਲ ਭੇਜੋ। ਅੱਗੇ ਹਮਲਾਵਰ ਹੋਣਾ ਕਿ ਮਦਦ ਮੰਗਣ ਵਾਲੇ ਨਾਲ ਉੱਚੀ ਆਵਾਜ਼ ਵਿੱਚ ਬੋਲਣਾ ਅਤੇ ਉਸਨੂੰ ਬਰਖਾਸਤ ਕਰਨਾ ਜਾਂ ਉਸਦੀ ਮਦਦ ਨੂੰ ਘੱਟ ਮਹੱਤਵ ਦੇਣਾ। ਤੁਹਾਨੂੰ ਇੱਕ ਵਿਚਾਰ ਆਉਂਦਾ ਹੈ। ਹਮਲਾਵਰਤਾ ਇੱਕ ਕਿਸਮ ਦੀ ਪ੍ਰੇਰਨਾ ਹੈ। ਇੱਕ ਹਮਲਾਵਰ ਵਿਅਕਤੀ ਦੁਸ਼ਮਣੀ ਵਾਲਾ ਜਾਂ ਬਹੁਤ ਹੀ ਰੁੱਖਾ ਵਿਵਹਾਰ ਕਰਦਾ ਹੈ ਅਤੇ ਬਾਅਦ ਵਿੱਚ ਅਜਿਹਾ ਕਰਨ ਤੋਂ ਪਛਤਾਵਾ ਕਰਦਾ ਹੈ। ਮੀਨਸ ਕਿ ਕਹਿ ਦਿੰਦੇ ਆਪਾਂ ਕਿਸੇ ਨਾਲ, ਸਪੋਜ਼ ਆਪਾਂ ਕਿਤੇ ਗੱਡੀ ਆਪਣੀ ਲੱਗੀ ਹੋਈ ਆ, ਕਿਤੇ ਰੈੱਡ ਕ੍ਰੋਸ ਲਾਈਨ ਹੁੰਦੀ ਨਾ ਜਾਂ ਲਾਲ ਬੱਤੀ ਲੱਗੀ ਹੁੰਦੀ ਆ, ਸਾਡੀ ਗੱਡੀ ਖਲੋ ਗਈ, ਮੋਟਰਸਾਈਕਲ ਹੋ ਗਿਆ, ਕੋਈ ਵੀ ਆਪਣਾ ਵਾਹਨ ਹੈਗਾ ਉੱਥੇ ਖਲੋਤਾ ਹੋਇਆ, ਤੁਹਾਡੇ ਕੋਲ ਕੋਈ ਮੰਗਣ ਵਾਲਾ ਆ ਜਾਂਦਾ। ਇੱਕ ਤਾਂ ਹੁੰਦਾ ਆਪਣੇ ਕੋਲ ਅੱਜ ਕੱਲ੍ਹ ਡਿਜੀਟਲ ਜ਼ਮਾਨਾ, ਆਪਣੇ ਕੋਲ ਗੂਗਲ ਪੇ ਹੈਗਾ, ਜੇ ਆਪਾਂ ਨਹੀਂ ਕੈਸ਼ ਹੈਗਾ, ਜ਼ਿਆਦਾਤਰ ਮੇਰੇ ਨਾਲ ਤਾਂ ਆਹੀ ਕੁਛ ਹੁੰਦਾ ਵਾ, ਅਤੇ ਨਹੀਂ ਕੈਸ਼ ਹੈਗਾ ਜਾਂ ਬੈਗ 'ਚ ਪਏ ਪੈਸੇ ਕੱਢਣੇ ਪੈਂਦੇ, ਅਸੀਂ ਕਹਿ ਦਿੰਦੇ ਵੀ ਨਹੀਂ ਹੈਗੇ, ਚਲੋ ਠੀਕ ਹੈ, ਵੱਖਰੀ ਗੱਲ ਹੈ। ਮੈਂ ਤਾਂ ਭਰੋਸਾ ਇੰਨਾ ਮੁੱਕ ਚੁੱਕਿਆ ਵੀ ਆਹ ਪਿੱਛੇ ਜਿਹੇ ਅੰਮ੍ਰਿਤਸਰ ਹੋਇਆ ਨਾ ਕਾਂਡ ਵੀ ਭਿਖਾਰੀਆਂ DNA match ਕੀਤੇ ਗਏ ਬੱਚਿਆਂ ਦੇ। ਸੋ ਇਹ ਵੀ ਇੱਕ ਹਿਸਾਬ ਦਾ ਸਕੈਮ ਚੱਲ ਰਿਹਾ ਦੁਨੀਆਂਦਾਰੀ 'ਤੇ। ਅਤੇ ਅੱਗੇ ਇੱਕ ਉਦਾਹਰਨ ਹੋਰ ਤੁਹਾਨੂੰ ਦੇ ਦਿੰਦਾ ਵਾਂ। ਅਤੇ ਉਹ ਜਦੋਂ ਕਿਸੇ ਨੇ ਤੁਹਾਡੇ ਕੋਲ ਪੈਸੇ ਮੰਗ ਲਏ ਆ ਕੇ, ਉਹਨਾਂ ਤੁਸੀਂ ਕਹੋ ਵੀ ਨਹੀਂ ਹੈਗੇ ਬਾਈ, ਇੱਕ ਤਾਂ ਰਿਸਪੈਕਟਫੁਲੀ ਕਹਿ ਦਿੱਤਾ, ਅਗਰ ਨਹੀਂ ਹੈਗੇ ਜਾ ਭੱਜ ਜਾ ਫਲਾਣ ਢੀਂਗ, ਜੇ ਉਹ ਗਾਲਾਂ ਗੂਲਾਂ ਕੱਢਤੀਆਂ ਨਾ ਮਾੜਾ ਬੰਦਾ ਵੇਖ ਕੇ। ਸੋ ਇਸ ਤਰ੍ਹਾਂ ਦਾ ਹੁੰਦਾ ਵਾ ਸਹਿਯੋਗੀ ਹੋਣਾ ਅਤੇ ਹਮਲਾਵਰ ਹੋਣਾ। ਮੈਂ ਇੱਕ ਮੈਂ ਤੁਹਾਨੂੰ ਦੇ ਦਿੱਤੀ ਉਦਾਹਰਨ। ਅੱਗੇ ਹੈਗਾ ਵੀ ਮਦਦਗਾਰ ਬਣੋ ਅਤੇ ਗਲਤੀ ਕਰਨ ਵਾਲੇ ਵਿਅਕਤੀ ਨੂੰ ਆਪਣੀ ਆਵਾਜ਼ ਘੱਟ ਕਰਨ ਲਈ ਕਹੋ ਅਤੇ ਤੁਸੀਂ ਫਿਲਮ ਦਾ ਆਨੰਦ ਮਾਣ ਸਕੋ। ਸਪੋਜ਼ ਕਿਤੇ ਸਟੇਟ ਥੀਏਟਰ 'ਤੇ ਬੈਠੇ ਕੋਈ ਉੱਚੀ ਆਵਾਜ਼ 'ਚ ਗੱਲ ਕਰਨ ਡਿਆ ਅਤੇ ਉਹਨੂੰ ਕਹੋ ਵੀ ਯਾਰ ਤੁਸੀਂ ਆਵਾਜ਼ ਘੱਟ ਕਰ ਲਓ, ਮੈਂ ਫਿਲਮ ਦੇਖ ਰਿਹਾ, ਪਿੱਛੇ ਸਾਰੇ ਦੇਖ ਰਹੇ ਆ। ਸੋ ਗੱਲ ਬੜੇ ਤਰੀਕੇ ਨਾਲ ਕਰਨੀ। ਹਮਲਾਵਰ ਨੇ ਕੀ ਕਰਨਾ? ਹਮਲਾਵਰ ਨੇ ਕਹਿਣਾ ਗਲਤ ਕਰਨ ਵਾਲੇ ਨੂੰ ਆਪਣੀ ਆਵਾਜ਼ ਨੀਵੀਂ ਕਰਨ ਲਈ ਕਹਿਣਾ ਅਤੇ ਜੇਕਰ ਉਹ ਸਹਿਯੋਗ ਨਹੀਂ ਦਿੰਦਾ ਤਾਂ ਉਹਦੇ ਨਾਲ ਲੜਨ ਦੀ ਧਮਕੀ ਵੀ ਦੇਣਾ। ਜਿਸ ਤਰ੍ਹਾਂ ਆਪਾਂ ਸਟਾਰਬਕਸ 'ਚ ਜਾ ਕੇ ਆਪਾਂ ਕਿਸੇ ਨੂੰ ਕਹਿ ਦਿੰਦੇ ਵੀ ਇਹਨੂੰ ਦੁਬਾਰਾ ਰੀਫਿਲ ਕਰ ਦਿਓ, ਤੁਸੀਂ ਇਹ ਵਧੀਆ ਨਹੀਂ ਬਣਾਈ ਹੋਈ ਕੌਫੀ। ਉਹਨੂੰ ਲੜ ਕੇ ਕਹਿਣਾ ਵੀ ਤੂੰ ਇਹਨੂੰ ਸਹੀ ਕਰ ਕਰ, ਆਪਣੇ ਮੈਨੇਜਰ ਨੂੰ ਬੁਲਾ, ਫਲਾਣ ਢੀਂਗ, ਕੌਣ ਹੈ ਕੰਪਨੀ ਦਾ ਮਾਲਕ, ਜਾਂ ਫਲਾ ਫਲਾ A to Z, ਮੈਂ ਗੁੱਸੇ ਨਾਲ ਗੱਲ ਕਰਨੀ। ਸੋ ਅਗਲੇ ਪਿਛਲੇ ਪੇਜ ਮੈਂ ਪੜ੍ਹਿਆ ਨਹੀਂ ਹੋਇਆ, ਹਾਲੇ ਮੈਂ ਇੱਥੋਂ ਤੱਕ ਪੜ੍ਹ ਰਿਹਾ ਸੀਗਾ। ਅਗਲੇ ਬੰਨੇ ਵੀ ਆਹੀ ਹੈਗਾ, ਪਰ ਅੱਗੇ ਕੀ ਪੂਰੀ ਸ਼ਾਨ ਨਾਲ ਨਹੀਂ ਕਹਿਣਾ। ਅਤੇ ਇਹਦੇ ਵਿੱਚ ਟੋਪਿਕ ਬੜੇ ਸੋਹਣੇ ਸੋਹਣੇ ਹੈਗੇ ਆ। ਮੈਂ ਸੋਚ ਰਿਹਾ ਕਿ ਡੇਲੀ ਇਹਦੇ ਉੱਤੇ ਜਿਹੜੇ ਮੈਨੂੰ ਵਧੀਆ ਲੱਗਦੇ ਟੋਪਿਕ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਿਆ ਕਰੂੰਗਾ। ਅਤੇ ਮੈਨੂੰ ਸੋਹਣੀ ਲੱਗੀ ਚੀਜ਼ ਆ ਕਿ ਯਾਰ ਆਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਆ। ਕਿਤਾਬ ਬੜੀ ਸੋਹਣੀ ਆ, ਨਾ ਕਹਿਣ ਦੀ ਕਲਾ। ਨਾ ਕਹਿਣ ਦੀ ਕਲਾ, ਆਪਾਂ ਨਾ ਕਿਵੇਂ ਕਰਨਾ ਸੀਗਾ। ਜੇ ਯਾਰ ਤੁਸੀਂ ਮੇਰੇ ਵਰਗੇ ਬੰਦੇ ਜਾਣਾ ਵੀ ਹਰ ਬੰਦੇ ਨੂੰ ਕਹਿ ਦੇਣੇ ਹਾਂ ਯਾਰ ਮੈਂ ਮੌਜੂਦ ਹਾਂ ਇਸ ਟਾਈਮ 'ਤੇ, ਹਾਂ ਤੇਰੀ ਵੀ ਗੱਲ ਸੁਣ ਲੈਣਾ, ਤੇਰਾ ਕੰਮ ਕਰ ਦੇਣਾ, ਫਲਾਣਾ ਢੀਂਗ, ਪਹਿਲ ਦੇ ਦੇਣੀ ਹਰ ਕੰਮਾਂ ਨੂੰ, ਹੈ ਨਾ। ਅਤੇ ਫਿਰ ਤੁਸੀਂ ਬਾਈ ਮੇਰੇ ਵਾਂਗੂ ਫਿਰ ਠੱਗੇ ਜਾਓਗੇ, ਬਾਅਦ ਗਾਂਹ ਜਾ ਕੇ ਕਹੋਗੇ ਯਾਰ ਸਮਾਂ ਬਰਬਾਦ ਕੀਤਾ, ਹੈ ਨਾ। ਆਪਣੇ ਪਿੱਛੇ ਕਰੋਗੇ ਤੁਸੀਂ ਪਛਤਾਵਾ ਹੋਊਗਾ, ਕਿਸੇ ਪਿੱਛੇ ਕਰੋਗੇ ਤੁਹਾਨੂੰ ਬਹੁਤ ਹੀ ਜ਼ਿਆਦਾ ਦੁੱਖ ਲੱਗੂਗਾ ਵੀ ਆਪਾਂ ਸਮਾਂ ਬਰਬਾਦ ਕਿਹਦੇ ਪਿੱਛੇ ਕਿਉਂ ਕੀਤਾ। ਮੁਹੱਬਤ ਦੀ ਗੱਲ ਲੈ ਲਓ ਇੱਥੇ, ਭਾਵੇਂ ਪਿਆਰ ਮੁਹੱਬਤ ਦੀ ਗੱਲ ਕਰ ਲਓ, ਜਿਹਦੀ ਮਰਜ਼ੀ ਕਰ ਲਓ, ਸਮਾਂ ਤੁਸੀਂ ਬਚਾਉਣਾ ਵਾ। ਸਭ ਤੋਂ ਵੱਡੀ ਚੀਜ਼ ਅੱਜ ਵੀ ਸਮਾਂ ਵਾ, ਪੈਸਾ ਫਿਰ ਦੂਜੇ ਨੰਬਰ ਤੀਜੇ ਨੰਬਰ 'ਤੇ ਜਿੱਥੇ ਮਰਜ਼ੀ ਆਉਂਦਾ ਹੋਵੇ, ਠੀਕ ਜੀ। ਅਤੇ ਥੋੜ੍ਹੇ ਟਾਈਮ ਨੂੰ ਮੈਂ ਕਿ ਜਿਹੜਾ ਕਲਯੁੱਗ ਚੱਲ ਰਿਹਾ ਵਾ, ਭਰੋਸਾ ਭਰੂਸਾ ਇਹ ਚੀਜ਼ਾਂ ਸਾਰੀਆਂ ਮੁੱਕ ਜਾਣੀਆਂ ਵਾ, ਬੰਦੇ ਨੇ ਸਿਰਫ ਦੋ ਪਲ ਦੀ ਰੋਟੀ 'ਤੇ ਆ ਜਾਣਾ ਵਾ, ਇਹ ਗੱਲ ਯਾਦ ਰੱਖਿਓ। ਅਤੇ ਕਿਉਂਕਿ ਉਸ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ। ਚੰਗਾ ਫਿਰ ਦੋਸਤੋ, ਮੈਂ ਅੱਜ ਫਿਰ ਕਰਦਾ ਸਮਾਪਤੀ ਇੱਥੇ ਵੀਡੀਓ ਦੀ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਫਿਰ ਤੁਹਾਨੂੰ ਨਵੀਂ ਵੀਡੀਓ ਵਿੱਚ, ਅਤੇ ਇਸ ਕਿਤਾਬ ਨੂੰ ਪੜ੍ਹਿਓ ਜ਼ਰੂਰ, ਬਹੁਤ ਸੋਹਣੀ ਕਿਤਾਬ ਆ। ਇਹਨਾਂ ਦੀ ਹੋਰ ਵੀ ਕਿਤਾਬਾਂ ਹੈਗੀਆਂ ਵਾ, ਜਿਸ ਤਰ੍ਹਾਂ ਜਾਨ ਦੇਣ ਦੀ ਕਲਾ, 80-20 ਜ਼ਿੰਦਗੀ ਅਤੇ ਮੈਂਟਲ ਥੋਟਸ, ਮਾਨਸਿਕਤਾ ਮਜ਼ਬੂਤੀ, ਹੈ ਨਾ।
ਤੇ ਚੰਗਾ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਰਵਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਚੰਗਾ, ਸਤਿ ਸ੍ਰੀ ਅਕਾਲ। <laughs>